ਸਤਿ ਸ਼੍ਰੀ ਅਕਾਲ ਜੀ, citiinfo news ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਆਈ ਹਾਂ ਅੱਜ ਦਾ ਖਾਸ ਬੁਲੇਟਿਨ। ਗੁਜਰਾਤ ਦੇ ਮੁੱਖ ਮੰਤਰੀ ਵੱਲੋਂ ਦਿੱਤਾ ਅਸਤੀਫਾ। ਕਰਨਾਲ, ਕਈ ਮੁਸ਼ਕਲਾਂ ਤੋਂ ਬਾਅਦ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਵਿੱਚ ਹੋਏ ਕਾਮਯਾਬ। ਕਿਸਾਨਾਂ ਦੀ ਏਕਤਾ ਅੱਗੇ ਝੁਕੀ ਖੱਟੜ ਸਰਕਾਰ। ਕਰੋਨਾ ਦੀ ਤੀਜੀ ਲਹਿਰ ਬਾਰੇ ਸਰਕਾਰ ਵੱਲੋਂ ਲੋਕਾਂ ਨੂੰ ਦਿੱਤੀ ਗਈ ਚੇਤਾਵਨੀ, ਸਾਡੇ ਵੱਲੋਂ ਕੋਈ ਢਿੱਲ ਨਹੀਂ ਹੋਵੇਗੀ। ਸਾਊਦੀ ਅਰਬ ਪੂਰੀ ਤਰ੍ਹਾਂ ਆਇਆ ਤਾਲਿਬਾਨ ਸਰਕਾਰ ਦੇ ਸਮਰਥਨ ਵਿੱਚ। ਤਰਨਤਾਰਨ ਪੁਲਿਸ ਅਤੇ BSF ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਬਰਾਮਦ ਕੀਤੀ ਗਈ 30 ਕਰੋੜ ਦੀ ਹੈਰੋਇਨ। ਲਾਜ਼ਮੀ ਹੋਵੇਗੀ 15 ਸਤੰਬਰ ਤੱਕ ਵੈਕਸੀਨ, ਨਹੀਂ ਤਾਂ ਛੁੱਟੀ ਭੇਜ ਦਿੱਤੇ ਜਾਣਗੇ ਸਰਕਾਰੀ ਮੁਲਾਜ਼ਮ, ਕੈਪਟਨ ਅਮਰਿੰਦਰ ਸਿੰਘ। ਪੰਜਾਬ ਵਿੱਚ ਕਰੋਨਾ ਪਾਬੰਦੀਆਂ ਵਧਾ ਕੇ 30 ਸਤੰਬਰ ਤੱਕ ਕੀਤੀਆਂ। ਆਸਟ੍ਰੇਲੀਆ ਵਿੱਚ ਭਾਰਤੀ ਮੂਲ ਦੇ ਹੇਮੰਤ ਧਨਜੀ ਬਣੇ ਸੁਪਰੀਮ ਕੋਰਟ ਦੇ ਜੱਜ। ਪਾਣੀਪਤ ਵਿੱਚ ਕਰਨਾਲ SDM ਦੀ ਬਰਖਾਸਤਗੀ ਲਈ ਟਾਵਰ ਉੱਤੇ ਚੜ੍ਹਿਆ ਕਿਸਾਨ। PM Modi ਨੇ ਅਹਿਮਦਾਬਾਦ 'ਚ ਕੀਤਾ ਸਰਦਾਰ ਧਾਮ ਭਵਨ ਦਾ ਉਦਘਾਟਨ। ਸਰਦਾਰ ਧਾਮ ਪ੍ਰੋਜੈਕਟ ਦਾ ਉਦਘਾਟਨ ਕਰਦੇ ਹੋਏ PM Modi ਨੇ ਕਿਹਾ ਕਿ ਨੌਜਵਾਨਾਂ ਨੂੰ ਅੱਜ ਨਵੀਆਂ ਦਿਸ਼ਾਵਾਂ ਮਿਲ ਰਹੀਆਂ ਹਨ। ਉਹਨਾਂ ਇਹ ਵੀ ਕਿਹਾ ਕਿ ਦੁਖਾਂਤ ਦਾ ਹੱਲ ਮਨੁੱਖੀ ਕਦਰਾਂ ਕੀਮਤਾਂ ਰਾਹੀਂ ਹੋਵੇਗਾ। PM Modi ਨੇ ਅਮਰੀਕਾ ਵਿੱਚ 9/11 ਦੀ 20ਵੀਂ ਵਰ੍ਹੇਗੰਢ ਮੌਕੇ ਕਿਹਾ ਕਿ ਇਹਨਾਂ ਹਮਲਿਆਂ ਨੇ ਦੁਨੀਆ ਨੂੰ ਬਹੁਤ ਕੁਝ ਸਿਖਾਇਆ ਹੈ। ਇਹ ਹਮਲਾ ਮਨੁੱਖਤਾ ਤੇ ਹਮਲੇ ਦਾ ਦਿਨ ਹੈ। ਧੰਨਵਾਦ ਜੀ, ਕੱਲ੍ਹ ਫਿਰ ਇਸੇ ਟਾਈਮ ਹਾਜ਼ਰ ਹੋਵਾਂਗੇ ਲੈ ਕੇ ਨਵੀਆਂ ਅਤੇ ਤਾਜ਼ਾ ਖਬਰਾਂ।